ਹਾਂਜੀ, ਅੱਜ ਖੜ੍ਹੇ ਹਾਂ ਅਸੀਂ ਇੱਥੇ Granite Mountain Hotspot Memorial State Park. ਇਹ ਗ੍ਰੇਨਾਈਟ ਮਾਊਂਟਨ ਹੈ ਅਤੇ ਇੱਥੇ ਇੱਕ ਮੈਮੋਰੀਅਲ ਬਣਿਆ। ਇਹ ਬਣਿਆ Arizona ਸਟੇਟ 'ਚ ਹੈ ਅਤੇ ਫਿਨਿਕਸ ਦੇ ਨੇੜੇ ਹੈ। ਕੀ ਹੈ ਇਹ ਮੈਮੋਰੀਅਲ, ਕਿਸ ਦਾ ਮੈਮੋਰੀਅਲ ਹੈ, ਆਓ ਅਸੀਂ ਦੇਖਦੇ ਹਾਂ। ਅਤੇ ਇਹ ਬਹੁਤ ਯਾਨੀ ਇੱਕ ਜਿਨ੍ਹਾਂ ਨੇ ਬਹਾਦਰੀ ਦਾ ਕਾਰਨਾਮਾ ਕੀਤਾ ਸੀ, ਅਤੇ ਕੌਣ ਸੀ ਉਹ? ਇਹ ਸੀ ਫਾਇਰ ਫਾਈਟਰ। ਇੱਥੇ ਟਾਊਨ ਦੇ ਵੀਹ ਫਾਇਰ ਫਾਈਟਰ ਸੀ ਟੋਟਲ, ਅਤੇ ਇਹ ਪਹਾੜਾਂ 'ਚ ਅੱਗ ਲੱਗ ਗਈ ਸੀ ਅਤੇ ਜਿਸ ਦੀ ਹਿਸਟਰੀ ਹੈ ਇੱਥੇ। ਅਤੇ ਜਦੋਂ ਉਹ ਅੱਗ ਬੁਝਾਉਣ ਆਏ ਅਤੇ ਸਾਰੇ ਉੱਥੇ ਉਹਨਾਂ ਨੇ ਇੱਕ ਲੁੱਕ ਆਊਟ ਮੈਨ ਰੱਖਿਆ ਅਤੇ ਬਾਕੀ ਉੱਨੀ ਬੰਦੇ ਉੱਪਰ ਕੰਮ ਕਰ ਰਹੇ ਸੀ, ਅਤੇ ਉਸ ਦਾ ਕੰਮ ਸੀ ਵੀ ਤੂੰ ਦੱਸਦਾ ਰਹਿਣਾ ਫਾਇਰ ਕਿਸ ਤਰ੍ਹਾਂ ਕਿੱਧਰ ਨੂੰ ਪ੍ਰੋਗਰੈਸ ਹੋ ਰਹੀ ਹੈ। ਪਰ ਬਦਕਿਸਮਤੀ ਨਾਲ ਸਡਨਲੀ ਜੋ ਹੈ ਹਵਾ ਦੀ ਰੁੱਖ ਚੇਂਜ ਹੋਇਆ ਅਤੇ ਉੱਨੀ ਦੇ ਉੱਨੀ ਫਾਇਰ ਫਾਈਟਰਾਂ ਨੂੰ ਉਹਨਾਂ ਨੇ ਲਪੇਟ 'ਚ ਲੈ ਲਿਆ ਅੱਗ ਨੇ, ਅਤੇ ਉਹ ਸਾਰੇ ਹੀ ਉੱਥੇ ਉਸੇ ਅੱਗ ਦੀ ਲਪੇਟ 'ਚ ਆ ਕੇ ਉੱਥੇ ਸ਼ਹੀਦ ਹੋ ਗਏ। ਅਤੇ ਉਹਨਾਂ ਉੱਨੀ ਫਾਇਰ ਫਾਈਟਰਾਂ ਦੀ ਯਾਦ 'ਚ ਇਹ ਮੈਮੋਰੀਅਲ ਬਣਾਇਆ ਗਿਆ ਹੈ ਅਤੇ ਉਹਨਾਂ ਦੀ ਕਮਿਊਨਿਟੀ ਔਰ ਟਾਊਨ ਵੱਲੋਂ ਬਣਾਇਆ ਗਿਆ। ਉਹਨਾਂ ਨੂੰ ਸਲੂਟ ਕਰਦੇ ਨੇ। ਬਹੁਤ ਵਧੀਆ ਮੈਮੋਰੀਅਲ ਹੈ ਇੱਥੇ। ਅਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ। ਐਕਚੁਅਲੀ ਉਹ ਸਾਈਟ ਜਿਹੜੀ ਹੈ ਉੱਪਰ ਹੈ, ਥੋੜ੍ਹੀ ਜਿਹੀ ਪਹਾੜ 'ਤੇ ਚੜ੍ਹਨਾ ਪੈਂਦਾ, ਪੌੜੀਆਂ ਨੇ, ਪੰਜ ਸੌ ਮੀਟਰ ਹੋਰ ਉੱਪਰ ਜਾਣਾ ਪੈਂਦਾ। ਪਰ ਆਹ ਜਿਹੜੀ ਹਿਸਟਰੀ ਹੈ ਇੱਥੇ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਹਿਸਟਰੀ ਉਹਦੀ, ਬੋਰਡ ਲੱਗਿਆ ਵੀ ਕਿਸ ਤਰ੍ਹਾਂ ਹੋਇਆ ਅਤੇ ਉਹਨਾਂ ਦੀ ਲਾਸਟ ਫੋਟੋਗ੍ਰਾਫ। ਅਸੀਂ ਹੌਟ ਸਪੌਟ ਜਿਹਨੂੰ ਕਹਿੰਦੇ ਨੇ ਗ੍ਰੇਨਾਈਟ ਮਾਊਂਟੇਨ ਹੌਟ ਸਪੌਟ ਮੈਮੋਰੀਅਲ, ਅੱਗ ਲੱਗੀ ਸੀ ਜਦੋਂ, ਅਤੇ ਇਹ ਘਟਨਾ ਦੋ ਹਜ਼ਾਰ ਤੇਰ੍ਹਾਂ 'ਚ ਹੋਈ, ਅਤੇ ਆਹ ਕੁਛ ਦਿਨ ਪਹਿਲਾਂ ਦੀ ਉਹਨਾਂ ਦੀ ਫੋਟੋਗ੍ਰਾਫ ਹੈ ਅਤੇ ਲਾਸਟ ਫੋਟੋਗ੍ਰਾਫ ਹੈ। ਇਹ ਬੰਦੇ ਹੈ ਅਤੇ ਇਹ ਜਿਨ੍ਹਾਂ ਨੇ ਇੱਥੇ ਆਪਣੀ ਜਾਨ ਦਿੱਤੀ ਅੱਗ ਬੁਝਾਉਣ ਲਈ। ਇਹ ਸਾਰੀ ਹਿਸਟਰੀ ਇੱਥੇ ਬੋਰਡ 'ਤੇ ਡਿਸਪਲੇ ਹੈ। ਆਹ ਜੀ ਮੈਪ ਹੈ ਇੱਥੇ ਦਾ, ਯਾਨੀ ਸਾਰੀ ਜਗ੍ਹਾ ਦਾ, ਅਤੇ ਹਾਈਕਿੰਗ ਦੇ ਟ੍ਰਿਪਸ ਨੇ, ਉੱਪਰ ਟ੍ਰਿਬਿਊਟ ਵਾਲ ਹੈ। ਹਾਂ, ਆਹ ਸੀਕੁਐਂਸ ਹੈ, Sidhu ਸਾਹਿਬ ਦੱਸ ਰਹੇ ਨੇ ਸਾਰਾ ਸੀਕੁਐਂਸ ਆਫ ਇਵੈਂਟਸ, ਕਦੋਂ ਅੱਗ ਸ਼ੁਰੂ ਹੋਈ ਅਤੇ ਕਿੰਨੇ ਵਜੇ ਕੀ ਕੀ ਹੁੰਦਾ ਰਿਹਾ, ਕਿੰਨੇ ਵਜੇ ਕਰਿਊ ਪੋਸਟਡ ਹੋਇਆ, ਕਿੰਨੇ ਵਜੇ ਵਿੰਡ ਪੁਸ਼ ਚੇਂਜ ਹੋਈ, ਕਿੰਨੇ ਵਜੇ ਹਾਂ, ਅਤੇ ਫਾਈਨਲੀ ਜਿਹੜੀ ਅੱਗ ਹੈ ਦੋ ਵਜੇ ਸਵੇਰੇ ਜੋ ਚੁਰਾਸੀ ਸੌ ਏਕੜ ਟੋਟਲੀ ਬਰਨਟ ਹੋ ਗਿਆ। ਹਾਂ, ਅਤੇ ਜਿਹੜੇ ਹੈਲੀਕਾਪਟਰ ਮੈਡਿਕ ਕਨਵੇਡ ਕੀਤੇ ਨਾਈਨਟੀਨ, ਉਹ ਸਵੇਰੇ ਸਵੇਰੇ ਕਨਫਰਮ ਹੋ ਗਿਆ ਵੀ ਉੱਥੇ ਜੋ ਸ਼ਾਮ ਦੇ ਸਾਢੇ ਛੇ ਵਜੇ ਕਨਫਰਮ ਹੋ ਗਿਆ ਕੋਈ ਉਹਨਾਂ ਚੋਂ ਬਚਿਆ ਨਹੀਂ।
ਹਿਸਟਰੀ ਹੈ ਤੇ ਇਹ ਚੰਗੀ ਗੱਲ ਹੈ ਵੀ ਉਹਨਾਂ ਨੇ ਇਹਨਾਂ ਦੀ ਯਾਦ 'ਚ ਇੱਥੇ ਮੈਮੋਰੀਅਲ ਬਣਾਇਆ ਤਾਂ ਕਿ ਇਹ ਹਿਸਟੋਰਿਕ ਇਵੈਂਟ ਲੋਕਾਂ ਨੂੰ ਯਾਦ ਰਹੇ। ਤੇ ਅਸੀਂ ਵੀ ਤੁਹਾਨੂੰ ਇਹ ਦਿਖਾ ਰਹੇ ਹਾਂ ਤਾਂ ਕਿ ਜੋ ਲੋਕਾਂ ਲਈ ਜਾਨ ਦਿੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਯਾਦ ਰੱਖਿਆ ਜਾਂਦਾ ਇੱਥੇ, ਇਹ ਇੱਕ ਐਗਜ਼ਾਮਪਲ ਹੈ। ਤੇ ਹਾਂ, ਉਹ ਉਹਨਾਂ ਦਾ ਸਟੈਚੂ ਵੀ ਤੁਹਾਨੂੰ ਅਸੀਂ ਦਿਖਾਇਆ। ਤੇ ਦੇਖਦੇ ਰਹੋ ਸਾਡੇ ਨਾਲ ਅਜਿਹੀਆਂ ਵੀਡੀਓ ਤੇ ਸਲੂਟ ਕਰਦੇ ਹਾਂ ਅਸੀਂ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਪਬਲਿਕ ਕਾਜ਼ ਲਈ ਆਪਣੀ ਜਾਨ ਦਿੱਤੀ ਤੇ ਇਸ ਤਰ੍ਹਾਂ ਦੇ ਕਾਰਨਾਮੇ ਕੀਤੇ ਕਿ ਜੋ ਅੱਜ ਲੋਕਾਂ ਲਈ ਐਗਜ਼ਾਮਪਲ ਬਣ ਗਏ ਨੇ। ਅਸੀਂ ਕਵਿਤਰੀ Sidhu ਸਾਹਿਬ, ਦਵਿੰਦਰ ਸਿੰਘ Sidhu, ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਲੈ ਕੇ ਆਏ, ਦਿਖਾਇਆ ਤੇ ਸਾਨੂੰ ਵੀ ਮੌਕਾ ਦਿੱਤਾ ਵੀ ਅਸੀਂ ਇਹਨਾਂ ਨੂੰ ਆਪਣੇ ਟ੍ਰਿਬਿਊਟ ਭੇਟ ਕਰ ਸਕੀਏ। ਸਟੈਚੂ ਹੈ ਫਾਇਰਮੈਨ ਦਾ ਬਣਾਇਆ, ਬਹੁਤ ਸੋਹਣਾ ਬਣਿਆ। ਹੂੰ ਤੇ ਆ ਜਿਹੜਾ ਹੈਗਾ ਇੱਥੇ Granite Mountain Hotspot Memorial State Park. ਤੇ ਅਸੀਂ ਤੁਹਾਨੂੰ ਦਿਖਾ ਰਹੇ ਸੀ ਇਸ ਪਾਰਕ ਤੋਂ, ਇਸ ਪਾਰਕ ਦੀਆਂ ਔਰ ਮੈਮੋਰੀਅਲ ਦੀਆਂ ਗਤੀਵਿਧੀਆਂ। ਦੇਖਦੇ ਰਹੋ।